ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਾਂਗੇ ਕਿ ਇੱਕ ਦਸ ਰੁਪਏ ਦਾ ਨੋਟ ਜੋ ਕਿ ਸਾਧ ਸੰਗਤ ਜੀ ਤੁਹਾਡੀ ਕਿਸਮਤ ਨੂੰ ਬਦਲ ਸਕਦਾ ਹੈ। ਇਸ ਤਰ੍ਹਾਂ ਸੁਣਨ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਵਿਸ਼ਵਾਸ ਤਾਂ ਨਹੀਂ ਹੋਵੇਗਾ, ਪਰ ਇਸ ਦੇ ਵਿੱਚ ਹੰਡਰਡ ਪਰਸੈਂਟ ਸੱਚਾਈ ਹੈ। ਜਦੋਂ ਤੁਸੀਂ ਸਾਧ ਸੰਗਤ ਜੀ ਇਸ ਉਪਾਅ ਨੂੰ ਕਰੋਗੇ ਤਾਂ ਤੁਹਾਡੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ, ਕਿਉਂਕਿ ਸਾਧ ਸੰਗਤ ਜੀ ਇਹ ਇੱਕ ਸਿੰਪਲ ਤੇ ਘਰੇਲੂ ਉਪਾਅ, ਇਸ ਦਾ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੈ। ਇਸ ਨੂੰ ਇੱਕ ਵਾਰ ਤੁਸੀਂ ਸਾਧ ਸੰਗਤ ਜੀ ਜ਼ਰੂਰ ਕਰਕੇ ਦੇਖਿਓ। ਜੋ ਇਸ ਨੂੰ ਕੋਈ ਵੀ ਮਨੁੱਖ ਆਪਣੀ ਭਾਵਨਾ ਦੇ ਨਾਲ ਕਰੇਗਾ, ਵਿਸ਼ਵਾਸ ਦੇ ਨਾਲ, ਤਾਂ ਉਸ ਮਨੁੱਖ ਨੂੰ ਜ਼ਰੂਰ ਸਫਲਤਾ ਮਿਲੇਗੀ, ਸਫਲਤਾ ਉਸ ਦੇ ਪੈਰ ਚੁੰਮੇਗੀ। ਜੋ ਵੀ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਆਉਂਦੀ ਹੈ ਜਾਂ ਤੁਹਾਡੇ ਕੰਮ ਨੇ ਜਿਹੜੇ ਰੁਕੇ ਹੋਏ ਨੇ ਸਾਧ ਸੰਗਤ ਜੀ, ਉਹ ਸਾਰੇ ਤੁਹਾਡੇ ਕੰਮ ਜਿਹੜੇ ਨੇ ਚੱਲਣੇ ਸ਼ੁਰੂ ਹੋ ਜਾਣਗੇ। ਕਹਿਣ ਦਾ ਭਾਵ ਹੈ ਕਿ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਕੋਈ ਵੀ ਪਰੇਸ਼ਾਨੀ ਹੋਵੇ, ਉਹ ਸਾਰੀਆਂ ਹੀ ਠੀਕ ਹੋ ਜਾਣਗੀਆਂ। ਇਸ ਉਪਾਅ ਨੂੰ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਉਹ ਸਾਰੀ ਅਸੀਂ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼ ਏ, ਹਸਬੈਂਡ ਵਾਈਫ ਦੀ ਆਪਸ ਵਿੱਚ ਨਹੀਂ ਬਣਦੀ, ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਦਿੱਕਤ ਏ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਪੈਸੇ ਦੀ ਦਿੱਕਤ ਹਰ ਇੱਕ ਘਰ ਦੇ ਵਿੱਚ ਹੁੰਦੀ ਏ। ਕਈਆਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਤੇ ਕਈਆਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤੇ ਤੁਹਾਡੇ ਘਰ ਦੇ ਵਿੱਚ ਇੰਨਾ ਪੈਸਾ ਆ ਸਕਦਾ ਹੈ ਕਿ ਤੁਸੀਂ ਆਰਾਮ ਦੇ ਨਾਲ ਬੈਠ ਕੇ ਖਾ ਪੀ ਸਕਦੇ।
ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਸ਼ਨੀਵਾਰ ਦੇ ਦਿਨ ਤੋਂ ਕਰਨਾ ਹੈ, ਕਿਉਂਕਿ ਜਿਹੜੀ ਸ਼ਨੀ ਦੀ ਕਰੋਪੀ ਹੁੰਦੀ ਹੈ ਸਾਧ ਸੰਗਤ ਜੀ, ਉਹੀ ਸਾਡੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਕਿਸੇ ਵੀ ਚੀਜ਼ ਦੇ ਵਿੱਚ ਉਹ ਆਪਣੀ ਕਰੋਪੀ ਲਗਾ ਦਿੰਦੀ ਹੈ, ਕੋਈ ਅੜਚਨ ਲਗਾ ਦਿੰਦੀ ਹੈ। ਤੇ ਜੇਕਰ ਅਸੀਂ ਇਸ ਉਪਾਅ ਨੂੰ ਕਰਾਂਗੇ ਤੇ ਜੋ ਸ਼ਨੀ ਦੀ ਕਰੋਪੀ ਉਸ ਨੂੰ ਅਸੀਂ ਹਟਾ ਦੇਵਾਂਗੇ ਇਸ ਉਪਾਅ ਨੂੰ ਕਰਨ ਦੇ ਨਾਲ, ਤਾਂ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਰਹੇਗੀ ਤੇ ਸਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਵੇਗਾ। ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਇਸ ਉਪਾਅ ਨੂੰ ਕਰਨਾ ਤੁਸੀਂ ਸ਼ਨੀਵਾਰ ਦੇ ਦਿਨ ਨੂੰ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਸਿਰਫ ਤਾਂ ਸਿਰਫ ਆਪਾਂ ਨੂੰ ਦੋ ਚੀਜ਼ਾਂ ਦੀ ਜ਼ਰੂਰਤ ਹੈ, ਇੱਕ ਤੁਹਾਨੂੰ ਦਸ ਰੁਪਏ ਦੇ ਨੋਟ ਦੀ ਤੇ ਇੱਕ ਲਾਲ ਧਾਗੇ ਦੀ। ਤੇ ਇਹ ਲਾਲ ਧਾਗਾ ਤੁਹਾਨੂੰ ਕਿਸੇ ਵੀ ਸ਼ੌਪ ਤੋਂ ਬਾਜ਼ਾਰ ਦੇ ਵਿੱਚੋਂ ਬੜੀ ਆਸਾਨੀ ਦੇ ਨਾਲ ਮਿਲ ਜਾਵੇਗਾ। ਤੇ ਇੱਕ ਗੱਲ ਦਾ ਸਾਧ ਸੰਗਤ ਜੀ ਤੁਸੀਂ ਖਾਸ ਧਿਆਨ ਹੋਰ ਰੱਖਣਾ ਹੈ ਕਿ ਜਦੋਂ ਤੁਸੀਂ ਇਸ ਉਪਾਅ ਨੂੰ ਸ਼ੁਰੂ ਕਰਨਾ ਹੈ, ਤੁਸੀਂ ਦਸ ਰੁਪਏ ਦਾ ਨੋਟ ਲੈ ਰਹੇ ਹੋ ਤਾਂ ਇਸ ਉਪਾਅ ਨੂੰ ਜਿੰਨੇ ਦਿਨ ਕਰਨਾ ਹੈ ਓਨੇ ਦਿਨ ਤੁਸੀਂ ਦਸ ਰੁਪਏ ਦਾ ਨੋਟ ਹੀ ਲੈਣਾ ਹੈ। ਤੁਸੀਂ ਵੀਹ ਦਾ ਨੋਟ ਲੈ ਰਹੇ ਹੋ ਉਪਾਅ ਸ਼ੁਰੂ ਕਰਨ ਦੇ ਲਈ ਤਾਂ ਸਾਰੇ ਦਿਨ ਤੁਸੀਂ ਵੀਹ ਦਾ ਨੋਟ ਹੀ ਯੂਜ਼ ਕਰਨਾ ਹੈ। ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਕੋਈ ਵੀ ਨੋਟ ਲੈ ਸਕਦੇ ਹੋ ਜਿੰਨੀ ਤੁਹਾਡੀ ਸਮਰੱਥਾ ਹੈ। ਜੇਕਰ ਤੁਸੀਂ ਦਸ ਦਾ ਨਹੀਂ ਲੈ ਸਕਦੇ ਤਾਂ ਪੰਜ ਰੁਪਏ ਦਾ ਤੁਸੀਂ ਨੋਟ ਵੀ ਲੈ ਸਕਦੇ ਹੋ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਪੂਰੇ ਇੱਕੀ ਦਿਨ ਕਰਨਾ ਹੈ। ਹੁਣ ਇਸ ਉਪਾਅ ਨੂੰ ਕਰਨ ਦੇ ਸਮੇਂ ਸਾਧ ਸੰਗਤ ਜੀ ਆਪਾਂ ਨੇ ਦਸ ਰੁਪਏ ਦਾ ਨੋਟ ਲਿਆ ਹੈ, ਨੋਟ ਲੈ ਲਵਾਂਗੇ ਦਸ ਰੁਪਏ ਦਾ। ਤੇ ਹੁਣ ਜਿਹੜਾ ਲਾਲ ਧਾਗਾ ਹੈ, ਲਾਲ ਧਾਗੇ ਨੂੰ ਸਾਧ ਸੰਗਤ ਜੀ ਹੁਣ ਅਸੀਂ ਦਸ ਦਾ ਜਿਹੜਾ ਨੋਟ ਲਿਆ ਏ ਉਸ ਦੇ ਉੱਪਰ ਲਪੇਟਾਂਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਵੇਂ ਅਸੀਂ ਪਹਿਲੀ ਵਾਰ ਉੱਪਰ ਲਾਲ ਧਾਗਾ ਨੋਟ ਦੇ ਲਪੇਟਾਂਗੇ ਤੇ ਉਸ ਸਮੇਂ ਅਸੀਂ ਆਪਣੀ ਜੋ ਵੀ ਸਾਡੀ ਇੱਛਾ ਹੈ, ਭਾਵੇਂ ਪੈਸੇ ਨੂੰ ਲੈ ਕੇ ਆ, ਕਿਸੇ ਵੀ ਚੀਜ਼ ਨੂੰ ਲੈ ਕੇ ਆ, ਉਹ ਅਸੀਂ ਆਪਣੇ ਮਨ ਹੀ ਮਨ ਅੰਦਰ ਬੋਲਣੀ ਹੈ ਪਰਮਾਤਮਾ ਨੂੰ ਯਾਦ ਕਰਕੇ। ਤੇ ਫਿਰ ਜਦੋਂ ਅਸੀਂ ਦੂਸਰਾ ਉੱਪਰ ਦੀ ਧਾਗਾ ਲਪੇਟਾਂਗੇ ਤਾਂ ਉਸ ਸਮੇਂ ਤੁਸੀਂ ਆਪਣੀ ਦੂਸਰੀ ਇੱਛਾ ਹੈ ਜੋ ਬੋਲਣੀ ਹੈ, ਭਾਵੇਂ ਨੌਕਰੀ ਨੂੰ ਲੈ ਕੇ, ਭਾਵੇਂ ਕਿਸੇ ਵੀ ਚੀਜ਼ ਨੂੰ ਲੈ ਕੇ। ਇਸੇ ਤਰ੍ਹਾਂ ਤੀਸਰੀ ਵਾਰ ਕਰਨਾ ਹੈ ਤੇ ਇੱਕ ਵਾਰ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਆਪਣੀਆਂ ਤਿੰਨ ਤੋਂ ਚਾਰ ਇੱਛਾ ਨੇ ਜਿਹੜੀਆਂ ਤੁਹਾਡੀਆਂ ਭਾਵਨਾ ਨੇ, ਜੋ ਮਨੋਕਾਮਨਾ ਨੇ, ਉਹਨਾਂ ਨੂੰ ਤੁਸੀਂ ਤਿੰਨ ਤੋਂ ਚਾਰ ਨੇ ਇੱਕ ਵਾਰ ਦੇ ਵਿੱਚ ਤੁਸੀਂ ਇੰਨੀਆਂ ਹੀ ਬੋਲ ਸਕਦੇ।
ਬਸ ਇਸ ਗੱਲ ਦਾ ਧਿਆਨ ਰੱਖਣਾ ਹੈ, ਜੇਕਰ ਤੁਸੀਂ ਚਾਰ ਇੱਛਾਵਾਂ ਮੰਗ ਰਹੇ ਹੋ ਤਾਂ ਤੁਸੀਂ ਚਾਰ ਵਾਰ ਇਸ ਲਾਲ ਰੰਗ ਦੇ ਧਾਗੇ ਨੂੰ ਨੋਟ ਦੇ ਉੱਪਰ ਲਪੇਟਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਆਪਣੀਆਂ ਜਦੋਂ ਚਾਰ ਇੱਛਾ ਨੂੰ ਬੋਲ ਦੇਵੋਗੇ ਤਾਂ ਜੋ ਧਾਗਾ ਹੋਵੇਗਾ ਉਹਨੂੰ ਤੁਸੀਂ ਗੱਠ ਨਹੀਂ ਮਾਰਨੀ। ਤੁਸੀਂ ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖਿਓ, ਜਦੋਂ ਵੀ ਤੁਸੀਂ ਕੋਈ ਵੀ ਉਪਾਅ ਕਰਦੇ ਹੋ ਤਾਂ ਉਸ ਦੇ ਵਿੱਚ ਤੁਸੀਂ ਗੱਠ ਨਹੀਂ ਮਾਰਨੀ। ਤੁਸੀਂ ਨੋਟ ਦੇ ਅੰਦਰ ਹੀ ਉਸ ਧਾਗੇ ਨੂੰ ਕਰ ਦੇਣਾ ਹੈ, ਪਰ ਗੱਠ ਨਹੀਂ ਮਾਰਨੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਨੋਟ ਹੋਵੇਗਾ ਜਿਸ ਤੇ ਅਸੀਂ ਲਾਲ ਰੰਗ ਦਾ ਧਾਗਾ ਲਪੇਟਿਆ ਹੈ, ਉਸ ਨੋਟ ਨੂੰ ਸਾਡੇ ਪਾਠ ਪੂਜਾ ਵਾਲੇ ਅਸਥਾਨ ਤੇ ਜਿੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਫੋਟੋਆਂ ਹੋਣਗੀਆਂ, ਤੁਸੀਂ ਉਹਨਾਂ ਫੋਟੋਆਂ ਦੇ ਪਿੱਛੇ ਇਸ ਨੋਟ ਨੂੰ ਰੱਖਣਾ ਹੈ। ਧਿਆਨ ਦੇ ਨਾਲ, ਅੱਗੇ ਨਹੀਂ ਰੱਖਣਾ, ਪਿੱਛੇ ਰੱਖਣਾ ਹੈ। ਤੇ ਹੋਰ ਭੈਣ ਭਰਾ ਜਿਹੜੇ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਮੰਨਦੇ ਨੇ, ਉਹਨਾਂ ਦੇ ਘਰ ਦੇ ਵਿੱਚ ਜੋ ਵੀ ਤਸਵੀਰਾਂ ਨੇ, ਜਿਹੜੇ ਵੀ ਧਰਮ ਨੂੰ ਮੰਨਦੇ ਨੇ, ਉਹ ਫੋਟੋਆਂ ਦੇ ਪਿੱਛੇ ਇਸ ਨੋਟ ਨੂੰ ਰੱਖਣ। ਬਸ ਇੰਨਾ ਹੀ ਸਾਧ ਸੰਗਤ ਜੀ ਤੁਸੀਂ ਕਰਨਾ ਹੈ। ਨੋਟ ਕਿਸੇ ਨੂੰ ਵੀ ਨਜ਼ਰ ਨਹੀਂ ਆਉਣਾ ਚਾਹੀਦਾ, ਉਹ ਪਤਾ ਨਹੀਂ ਲੱਗਣਾ ਚਾਹੀਦਾ ਕਿ ਇਸ ਫੋਟੋ ਦੇ ਪਿੱਛੇ ਕੋਈ ਨੋਟ ਪਿਆ ਹੋਇਆ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਅਗਲੇ ਦਿਨ ਕਰਨਾ ਹੈ, ਇੱਕ ਨਵਾਂ ਨੋਟ ਦਸ ਦਾ ਹੋਰ ਲੈ ਲੈਣਾ ਹੈ ਤੇ ਉਸ ਦੇ ਉੱਪਰ ਤਿੰਨ ਤੋਂ ਚਾਰ ਜੋ ਧਾਗੇ ਨੇ ਉਹ ਵਲੇਟਣੇ ਨੇ ਤੇ ਤਿੰਨ ਤੋਂ ਚਾਰ ਆਪਣੀਆਂ ਹੋਰ ਇੱਛਾ ਹੋਣਗੀਆਂ ਜੋ ਉਹ ਬੋਲ ਦੇਣੀਆਂ ਨੇ। ਇਸ ਤਰ੍ਹਾਂ ਸਾਧ ਸੰਗਤ ਜੀ, ਫਿਰ ਉਸੇ ਨੋਟ ਨੂੰ ਫਿਰ ਤੁਸੀਂ ਉਸ ਫੋਟੋ ਦੇ ਪਿੱਛੇ ਰੱਖ ਦੇਣਾ ਜਿੱਥੇ ਪਹਿਲਾਂ ਦਾ ਨੋਟ ਤੁਸੀਂ ਰੱਖਿਆ ਸੀ। ਇਸ ਤਰੀਕੇ ਦੇ ਨਾਲ ਤੁਸੀਂ ਲਗਾਤਾਰ ਇਸ ਉਪਾਅ ਨੂੰ ਇੱਕੀ ਦਿਨ ਕਰਨਾ ਹੈ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤੁਹਾਡੇ ਇਹ ਇੱਕੀ ਨੋਟ ਪੂਰੇ ਹੋ ਜਾਣਗੇ ਤਾਂ ਤੁਸੀਂ ਇੱਕੀ ਦਿਨਾਂ ਦੇ ਬਾਅਦ ਉਹ ਸਾਰੇ ਨੋਟਾਂ ਨੂੰ ਤੁਸੀਂ ਬਾਹਰ ਕੱਢਣਾ ਹੈ, ਫੋਟੋ ਦੇ ਪਿੱਛੋਂ ਚੁੱਕ ਲੈਣਾ ਹੈ। ਜਦੋਂ ਵੀ ਸਾਧ ਸੰਗਤ ਜੀ ਤੁਸੀਂ ਇਹ ਕੰਮ ਕਰ ਰਹੇ ਹੋ ਤਾਂ ਧਿਆਨ ਰੱਖਿਓ ਕਿ ਕੋਈ ਵੀ ਤੁਹਾਨੂੰ ਬਾਹਰ ਦਾ ਬੰਦਾ ਇਹ ਕੰਮ ਕਰਦਿਆਂ ਨੂੰ ਨਾ ਦੇਖੇ। ਫੈਮਿਲੀ ਮੈਂਬਰ ਦੇਖਦੇ ਹੋਣ ਉਹ ਕੋਈ ਗੱਲ ਨਹੀਂ, ਪਰ ਬਾਹਰ ਦਾ ਕੋਈ ਅਨਨੋਨ ਪਰਸਨ ਨਾ ਦੇਖੇ। ਇਸ ਤਰ੍ਹਾਂ ਸਾਧ ਸੰਗਤ ਜੀ, ਨੋਟ ਕੱਢਣ ਤੋਂ ਬਾਅਦ ਜੋ ਤੁਸੀਂ ਨੋਟਾਂ ਦੇ ਉੱਪਰ ਲਾਲ ਰੰਗ ਦਾ ਧਾਗਾ ਲਪੇਟਿਆ ਸੀ, ਉਹ ਧਾਗੇ ਨੂੰ ਤੁਸੀਂ ਕਿਸੇ ਦੀ ਹੈਲਪ ਦੇ ਨਾਲ, ਫੈਮਿਲੀ ਮੈਂਬਰ ਦੀ ਹੈਲਪ ਦੇ ਨਾਲ ਤੁਸੀਂ ਉਹ ਧਾਗੇ ਨੂੰ ਨੋਟ ਤੋਂ ਕੱਢ ਦਿਓ ਤੇ ਇੱਕ ਸਾਈਡ ਤੇ ਨੋਟ ਸਾਰੇ ਇਕੱਠੇ ਕਰ ਲਓ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਜਿਹੜੇ ਵੀ ਤੁਸੀਂ ਤੀਰਥ ਸਥਾਨ ਤੇ ਜਾਂਦੇ ਹੋ, ਉੱਥੇ ਜਾ ਕੇ ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿੰਨੇ ਵੀ ਗਰੀਬ ਜੋ ਬੈਠੇ ਹੁੰਦੇ ਨੇ ਪਰਿਵਾਰ ਲੋੜਵੰਦ, ਤੁਸੀਂ ਉਹਨਾਂ ਸਾਰਿਆਂ ਨੂੰ ਇੱਕ ਇੱਕ ਨੋਟ ਜਿਹੜਾ ਵੰਡ ਦਿਓ। ਜੇਕਰ ਇਸ ਤਰ੍ਹਾਂ ਨਹੀਂ ਕਰਨਾ ਤੇ ਇਹਨਾਂ ਪੈਸਿਆਂ ਦਾ ਤੁਸੀਂ ਕੁਝ ਲੈ ਕੇ ਉਹਨਾਂ ਪਰਿਵਾਰਾਂ ਨੂੰ ਖਵਾ ਵੀ ਸਕਦੇ ਹੋ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਹੜੇ ਲਾਲ ਧਾਗੇ ਇਕੱਠੇ ਹੋਏ ਹੋਣਗੇ ਉਹਨਾਂ ਨੂੰ ਤੁਸੀਂ ਇਹ ਪੈਸੇ ਉੱਥੇ ਲੋੜਵੰਦ ਪਰਿਵਾਰਾਂ ਨੂੰ ਦੇਣ ਤੋਂ ਬਾਅਦ ਦੇ ਵਿੱਚ ਉਸ ਲਾਲ ਧਾਗੇ ਨੂੰ ਤੁਸੀਂ ਜਾ ਕੇ ਜਲ ਪ੍ਰਵਾਹ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਹਾਡੇ ਕੋਲ ਜਲ ਪ੍ਰਵਾਹ ਕਰਨ ਦਾ ਕੋਈ ਵੀ ਸਾਧਨ ਨਹੀਂ ਹੈ ਕਿ ਤੁਸੀਂ ਕਿੱਥੇ ਜਲ ਪ੍ਰਵਾਹ ਕਰੋਗੇ, ਤਾਂ ਤੁਸੀਂ ਆਪਣੇ ਘਰ ਦੇ ਕਿਸੇ ਵੀ ਕੋਨੇ ਤੇ ਮਿੱਟੀ ਦੇ ਵਿੱਚ ਤੁਸੀਂ ਇਹਨਾਂ ਧਾਗਿਆਂ ਨੂੰ ਦੱਬ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ, ਤੁਹਾਡੀਆਂ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਦੂਰ ਹੋ ਜਾਣਗੀਆਂ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਕਿੱਥੋਂ ਆ ਰਿਹਾ ਹੈ। ਤੁਹਾਡਾ ਜਿਹੜਾ ਬੈਂਕ ਬੈਲੈਂਸ ਹੈ ਉਹ ਵੱਧਦਾ ਹੀ ਜਾਵੇਗਾ। ਤੁਹਾਡੇ ਘਰ ਦੇ ਹਾਲਾਤ ਦੇਖ ਕੇ ਸਾਰੇ ਹੀ ਲੋਕ ਹੈਰਾਨ ਰਹਿਣਗੇ ਕਿ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਚਮਤਕਾਰ ਹੋਇਆ ਹੈ। ਪਰ ਸਾਧ ਸੰਗਤ ਜੀ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਨਾ ਹੈ, ਭਾਵਨਾ ਦੇ ਨਾਲ, ਕਿਉਂਕਿ ਜਦੋਂ ਅਸੀਂ ਕਿਸੇ ਵੀ ਕੰਮ ਨੂੰ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਉਹ ਜਿਹੜਾ ਸਾਡਾ ਕੰਮ ਹੁੰਦਾ ਹੈ ਉਹ ਸਿਰੇ ਜ਼ਰੂਰ ਚੜ੍ਹਦਾ ਹੈ। ਇਹ ਸੀ ਸਾਧ ਸੰਗਤ ਜੀ ਸਾਡੀ ਅੱਜ ਦੀ ਵੀਡੀਓ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੱਧ ਤੋਂ ਵੱਧ ਸੰਗਤਾਂ ਗੁਰਬਾਣੀ ਦੇ ਨਾਲ ਜ਼ਰੂਰ ਜੁੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੇ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।